ਜੀ ਜਨ ਨਾਨਕ ਤਿਨ ਵਰ। ਉਹ ਦਰਬਾਰ ਦਿਖਾਉਂਦੇ ਆ ਮੁਗਲ ਅੰਪਾਇਰ ਦਾ, ਜੋ ਸ਼ਾਹਜਹਾਂ ਦੇ ਟਾਈਮ 'ਚ ਲੱਗਦਾ ਸੀ। ਹਾਂਜੀ, ਪਿਛਲੀ ਸਾਈਡ ਦਾ ਮਿਊਜ਼ੀਅਮ, ਉਧਰ ਉਧਰ ਦਾ ਮਿਊਜ਼ੀਅਮ, ਜਿੱਥੇ ਅੱਜ ਦੇ ਟਾਈਮ 'ਚ ਇੰਡੀਆ ਦਾ ਜਿਹੜਾ ਫਲੈਗ ਆ ਉਹ ਝੁੱਲ ਰਿਹਾ ਸੀ, ਤੇ ਕਿਸੇ ਟਾਈਮ ਇੱਥੇ ਖਾਲਸਾ ਰਾਜ ਵੀ ਹੁੰਦਾ ਸੀ। ਹੈ ਮੇਰੇ ਪਾਸ ਦੋ। Welcome back to my channel. Hope ਤੁਸੀਂ ਸਾਰੇ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਆਪਣੇ YouTube channel Preet backpacker ਤੇ। ਤੇ ਅੱਜ ਅਸੀਂ ਜਾ ਰਹੇ ਹਾਂ ਲਾਲ ਕਿਲਾ, ਗੁਰਦੁਆਰਾ ਸੀਸਗੰਜ ਸਾਹਿਬ, ਤੇ ਤੁਹਾਨੂੰ ਵੀ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਦਿਖਾਉਂਦੇ ਹਾਂ ਚਾਂਦਨੀ ਚੌਕ ਦਾ ਬਾਜ਼ਾਰ ਤੇ ਨਾਲ ਦੀ ਨਾਲ ਲਾਲ ਕਿਲਾ ਕਰਦੇ ਹਾਂ ਐਕਸਪਲੋਰ। ਬਾਕੀ ਜੁੜੇ ਰਹੋ ਬਲੌਗ ਦੇ ਨਾਲ। ਟਾਈਮ ਹੋ ਗਿਆ ਜੀ ਆਪਣੇ ਪੌਣੇ ਚਾਰ। ਆਟੋ ਵੀ ਨਹੀਂ ਮਿਲ ਰਿਹਾ, ਨਾ ਬੱਸ ਮਿਲ ਰਹੀ ਆ, ਤੇ ਮੈਟਰੋ ਦੀ ਵੇਟ ਕਰ ਰਹੇ ਹਾਂ। ਦੇਖੋ ਕੀ ਬਣਦਾ। ਮਿਲ ਗਏ, ਚਲੋ ਸਾਨੂੰ ਫਾਈਨਲੀ ਆਟੋ ਮਿਲ ਗਿਆ। ਆਪਾਂ ਟਾਈਮ ਤੇ ਹੁਣ ਪਹੁੰਚ ਜਾਣਾ ਆ। ਭਾਜੀ ਹੁਣੀ ਆਟੋ ਚਲਾ ਰਹੇ ਬੜੀ ਤੇਜ਼। अंकल जी ने जो शीशा है वो साफ कर दिया है और आगे आगे जो ऑटो है वो भी हमारा है, उसमें भी हमारे बंदे बैठे हैं, पर पीछे वाले में हम हैं। We are going Red Fort. ਬਾਕੀ ਤਾਂ ਥੰਬਨੇਲ ਤੇ ਟਾਈਟਲ ਤੋਂ ਪਤਾ ਲੱਗ ਗਿਆ। ਆਟੋ ਚੈੱਕ ਕਰੋ, ਇੱਕ ਦੋ ਤਿੰਨ ਚਾਰ ਇੱਕ। Red Fort ਪਹੁੰਚੇ ਹਾਂ ਜੀ। ਲੜਾਈ ਪਹਿਲੇ ਹੋ ਗਈ ਇੱਥੇ। ਇੱਥੇ ਵੀ ਕੁਤਬ ਮੀਨਾਰ ਵਾਂਗ ਜਿਹੜਾ ਟਿਕਟਾਂ ਤੁਸੀਂ ਆਨਲਾਈਨ ਵੀ ਲੈ ਸਕਦੇ ਹੋ ਤੇ ਆਫਲਾਈਨ ਕਾਊਂਟਰ ਉਧਰ ਲੱਗੇ ਆ। ਅਜੇ ਤੱਕ ਤਾਂ ਜਿਹੜਾ ਸਾਡਾ ਕੋਡ ਹੈ ਜਿਹੜਾ ਸਕੈਨ ਨਹੀਂ ਕੀਤਾ। ਜਿਹੜੇ ਟਿਕਟਾਂ ਸੀ ਆਪਾਂ ਆਨਲਾਈਨ ਪਰਚੇਸ ਕੀਤੀਆਂ ਹੈ, ਘੱਟੋ ਘੱਟ ਪੰਜ ਟਿਕਟਾਂ ਜਿਹੜੀਆਂ ਆਨਲਾਈਨ ਪਰਚੇਸ ਹੁੰਦੀਆਂ ਤੇ ਬਾਕੀ ਇੱਕ ਅਡਲਟ ਦੀ, ਪੰਜ ਅਡਲਟ ਤੇ ਇੱਕ ਚਿਲਡਰਨ, ਤੇ ਬਾਕੀ ਜਿਹੜੀਆਂ ਦੋ ਟਿਕਟਾਂ ਸੀ ਆਪਾਂ ਨੂੰ ਆਫਲਾਈਨ ਲੈਣੀਆਂ ਪਈਆਂ। ਪੰਜ ਤੋਂ ਵੱਧ ਮਤਲਬ ਟਿਕਟ ਤੁਸੀਂ ਪਰਚੇਸ ਨਹੀਂ ਕਰ ਸਕਦੇ। ਬਾਕੀ ਚਲੋ ਦਿਖਾਉਂਦੇ ਆ ਜਾ ਕੇ ਜੀ ਅੱਗੇ ਸਕੈਨ ਹੋਣਾ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਿੱਛੇ ਸਕੈਨ ਹੋਇਆ ਨਹੀਂ, ਪਿੱਛੇ ਉਹ ਸੀ ਸਿਕਿਉਰਿਟੀ ਖੜੀ ਆ। ਥੱਲੇ ਦੇਖੋ ਝਾੜੂ ਉਟਾ। कैसा लग रहा है भाई आपको?
बढ़िया।
बढ़िया लग रहा है।
ਅੱਗੇ ਤੇ ਅੰਦਰ ਜਾ ਕੇ ਐਕਸਪਲੋਰ ਕਰਦੇ ਹਾਂ।
ਬਾਕੀ ਅੰਦਰ ਜਾ ਕੇ ਦੇਖਦੇ ਕਿਹੋ ਜਿਹਾ ਹੈ। ਅੰਦਰ ਜੇ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਅਲਾਉਡ ਹੋਈ ਤਾਂ ਜ਼ਰੂਰ ਦਿਖਾਵਾਂਗੇ ਕਿ ਕਿਹੋ ਜਿਹਾ ਹੈ। ਲੋਕੀ ਲੋਕੀ ਇੱਦਾਂ ਦੇਖ ਰਹੇ, ਪਤਾ ਨਹੀਂ ਕੌਣ ਜਾ ਰਿਹਾ, ਆਪਾਂ ਵਲੋਗ ਬਣਾਉਂਦੇ ਹੀ ਆ ਰਹੇ ਆ ਨਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਕਾਫੀ ਫੋਰਨਰ ਵੀ ਆਉਂਦੇ ਆ ਇੱਥੇ। ਐਂਟਰੀ ਹੋਣੀ ਜਾ ਰਹੀ ਹੈ ਜੀ ਆਪਣੀ ਤੇ ਦਿਖਾਤੀ ਆ। ਓਏ ਆ ਜਾ।
ਉਹ ਵੀ ਚੈਕਿੰਗ ਹੋ ਗਈ ਆ ਤੇ ਆਪਾਂ ਆ ਚੁੱਕੇ ਹਾਂ ਐਂਟਰੀ। ਇੱਧਰੋਂ ਅੱਗੇ ਤੁਹਾਡਾ, ਇੱਧਰੋਂ ਐਂਟਰੀ। ਬਸ ਸਟਾਰਟਿੰਗ ਤੇ ਮੰਦਿਰ ਵੀ ਆਉਂਦਾ ਜੀ। ਬਾਈ ਸਾਹਿਬ, ਐਂਟਰੀ ਹੋ ਚੁੱਕੀ ਆ, ਐਂਟਰੀ ਹੋ ਚੁੱਕੀ ਆ ਆਪਣੀ। ਅੰਦਰ ਪੂਰੀ ਮਾਰਕੀਟ ਆ ਇੱਥੇ। ਗੱਲ ਸਹੀ ਆ, ਦੋ ਸਰਦਾਰ ਆ, ਬਾਕੀ ਕੋਈ ਨਹੀਂ ਦਿਖਦਾ ਇਹ ਸਰਦਾਰ, ਇਕੱਲੇ ਦੋ ਹੀ ਆ ਆਪਾਂ। ਕਿਉਂ ਤੁਹਾਨੂੰ ਉਹ ਜਗ੍ਹਾ ਦਿਖਾਉਣ ਜਾ ਰਹੇ ਹਾਂ ਜਿੱਥੇ ਮੁਗਲ ਅੰਪਾਇਰ ਦੇ ਟਾਈਮ ਵਿੱਚ ਅਕਬਰ ਦਾ ਦਰਬਾਰ ਲੱਗਿਆ ਜਾਂਦਾ ਸੀ। ਇਹ ਦਿਖਾਉਂਦੇ ਆ ਤੁਹਾਨੂੰ, ਸਾਹਮਣੇ ਹੀ ਆ, ਤੇ ਕਲੋਜ਼ ਜਾ ਕੇ ਦਿਖਾਉਂਦੇ ਆ। ਤੇ ਹੁਣ ਤੁਹਾਨੂੰ ਉਹ ਦਰਬਾਰ ਦਿਖਾਉਂਦੇ ਆ ਮੁਗਲ ਅੰਪਾਇਰ ਦਾ, ਜੋ ਸ਼ਾਹਜਹਾਂ ਦੇ ਟਾਈਮ 'ਚ ਲੱਗਦਾ ਸੀ। ਉਹ ਸਾਹਮਣੇ ਆ ਤੇ ਇਸ ਸਾਈਡ ਤੇ ਇਹਦੀ ਹਿਸਟਰੀ ਜਿਹੜੀ ਆ ਉਹ ਵੀ ਲਿਖੀ ਹੋਈ ਆ, ਤੁਹਾਨੂੰ ਦਿਖਾ ਦਿੰਦਾ। ਸੋਲਾਂ ਸੌ ਅਠਾਈ ਤੋਂ ਲੈ ਕੇ ਸੋਲਾਂ ਸੌ ਅਠਵੰਜਾ ਈਸਵੀ ਤੱਕ ਸ਼ਾਹਜਹਾਂ ਦਾ ਜਿਹੜਾ ਦਰਬਾਰ ਆ ਇਸ ਜਗ੍ਹਾ ਤੇ ਲੱਗਦਾ ਹੁੰਦਾ ਸੀ, ਜਿਹੜਾ ਉਹ ਰੈਡੀ ਕੀਤਾ ਗਿਆ ਸੰਗਮਰਮਰ ਦੇ ਸਾਰੇ ਪੱਥਰਾਂ ਨਾਲ ਰੈਡੀ ਕੀਤਾ ਗਿਆ ਹੈ। ਮੇਨ ਗੇਟ ਹੈ ਜਿਹੜਾ ਉਸ ਸਾਈਡ ਆ। ਵਾਓ, ਉਹ ਇੱਕ ਸਰਦਾਰ ਮਿਲਿਆ ਸਾਨੂੰ ਇੱਥੇ, ਕੋਈ ਸਰਦਾਰ ਨਹੀਂ ਮਿਲਿਆ ਸਾਨੂੰ ਦੋਨਾਂ ਤੋਂ ਇਲਾਵਾ। ਤੇ ਤੀਜਾ ਹੁਣ ਉਹ ਲੱਭਿਆ ਜਿਹੜਾ ਜ਼ੂਮ ਕਰਕੇ ਸਾਨੂੰ ਮਿਲਿਆ।
ਸਾਡੇ ਤੋਂ ਇਲਾਵਾ।
ਤੇ ਜਾਮਾ ਮਸਜਿਦ ਤੇ ਇਸ ਸਾਈਡ ਆ, ਇਸ ਤੋਂ ਜਿੱਧਰੋਂ ਆਪਾਂ ਆਏ ਆ ਉਧਰੋਂ ਲੈਫਟ ਸਾਈਡ ਤੇ ਜਾ ਰਹੇ ਹਾਂ ਹੁਣ ਮੁਮਤਾਜ ਮਹਿਲ ਇਸ ਸਾਈਡ। ਚਲੋ ਆਜੋ ਦੇਖਦੇ ਹਾਂ। ਓਏ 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 ਓਏ, ਸਾਹਮਣੇ ਕੰਟੀਨ ਵਿੱਚ ਤੁਸੀਂ ਕੁਛ ਤੋਂ ਖਾ ਸਕਦੇ ਹੋ, ਸਾਡਾ ਨਹੀਂ ਕਰ ਰਿਹਾ।
ਜੇ ਕਿਸੇ ਨੇ ਖਾਣਾ ਪੀਣਾ। ਚਲੋ।
ਸਾਡੇ ਜਿਹੜੇ ਬੰਦੇ ਆ ਉਹ ਬੈਕ ਸਾਈਡ ਬੈਠੇ ਹੋਏ ਆ।
ਬਾਰਿਸ਼ ਹੋਈ।
ਬਾਰਿਸ਼ ਥੋੜੀ ਥੋੜੀ ਹੋਈ ਆ।
ਪਾਣੀ ਕਿੰਨਾ ਖੜਾ।
ਸ਼ੁੱਧ ਜਲ, ਪਾਣੀ ਪੀਣਾ ਤੇ ਪਾਣੀ ਪੀਂਦੇ ਆ ਥੋੜਾ ਥੋੜਾ। ਉਹ ਇਹ ਸਹੀ ਆ।
ਸਹੀ ਹੈ।
नहीं, म्यूजियम में भी उधर आ, पीछे की ओर था।
लग रहा पीछे ही थे।
हम्म वो पिछली साइड, हाँ जी, पिछली साइड था म्यूजियम, उधर उधर था म्यूजियम। ਇੱਧਰ ਆ ਗਏ ਹਾਂ ਅਸੀਂ ਹੁਣ ਮੁਮਤਾਜ ਮਹਿਲ। ਮੁਮਤਾਜ ਮਹਿਲ ਜਿਹੜਾ ਸ਼ਾਹਜਹਾਂ ਨੇ ਸੋਲਾਂ ਸੌ ਅਠਾਈ ਤੋਂ ਸੋਲਾਂ ਸੌ ਛਪੰਜਾ ਈਸਵੀ ਦੇ ਵਿੱਚ ਬਣਾਇਆ ਸੀਗਾ। ਤੇ ਅੰਦਰ ਜਾਣਾ ਅਲਾਓ ਨਹੀਂ, ਸਾਰੇ ਬੰਦ ਕੀਤਾ ਗਿਆ ਹੈ। ਇਸ ਉਹ ਦੇਖਿਆ ਥੱਲੇ ਪੱਥਰ ਡਿੱਗੇ ਹੋਏ ਆ, ਜਿਹਨਾਂ ਨੂੰ ਦਿਖਾਉਣਾ ਹੈ ਮੈਂ। ਨਹਿਰ ਬਹਿਸ਼ਤ, ਤੇ ਪ੍ਰੋਪਰ ਤਾਂ ਚਲੋ ਨਹੀਂ ਪਤਾ, ਇਹ ਨਹਿਰ ਸੀ ਇਸ ਟਾਈਪ। ਇਹ ਆ ਨਹਿਰ ਬਹਿਸ਼ਤ।
ਅੱਛਾ, ਇਹ ਕੀ ਹੈ?
ਇਹ ਵੀ ਕਵਰ ਕਰਨਾ ਜ਼ਰੂਰੀ। ਆਪਾਂ ਖੜੇ ਹੋਏ ਹਾਂ ਜੀ ਰੰਗ ਮਹਿਲ ਦੇ ਸਾਹਮਣੇ, ਜਿਹਨੂੰ ਸ਼ੀਸ਼ ਮਹਿਲ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਤੇ ਉਹ ਚੀਜ਼ ਮੇ ਵੀ ਨਾ ਉਸ ਟਾਈਮ 'ਚ ਜਾਂ ਤਾਂ ਇਹ ਧੁੱਪ ਆਉਂਦੀ ਵਗੈਰਾ, ਇਹਨੂੰ ਢੱਕਣ ਲਈ ਵੀ ਹੋ ਸਕਦੀ ਹੈ। ਤੇ ਸਾਰਾ ਇਹ ਵੀ ਸੰਗਮਰਮਰ ਦੇ ਪੱਥਰਾਂ ਦਾ ਬਣਿਆ ਹੋਇਆ ਹੈ। ਦੀਵਾਨ ਇਹ ਖਾਸ ਖਾਸ ਮਹਿਲ ਇਹ ਆ, ਰੰਗ ਮਹਿਲ ਇੱਧਰ ਆ। ਆਹ ਹੈ ਜੀ ਖਾਸ ਮਹਿਲ। ਮਹਿਲ ਦੇ ਸਾਹਮਣੇ ਇਹ ਤਿੰਨ ਭਾਗਾਂ ਵਿੱਚ ਡਿਵਾਈਡ ਕੀਤਾ ਗਿਆ, ਵਨ ਐਂਡ ਟੂ ਤੇ ਇੱਕ ਐਲ ਸਾਈਡ ਠੀਕ। ਤਿੰਨਾਂ ਦਾ ਮੂੰਹ ਆ, ਦੀਵਾਨ ਇਹ ਖਾਸ ਵੱਲ ਨੂੰ ਆ। ਤੇ ਐਂਟਰੀ ਤਾਂ ਸਾਰੇ ਪਾਸੇ ਮੇ ਬੰਦ ਹੀ ਆ, ਅੰਦਰ ਨਹੀਂ ਹੁਣ ਜਾਣ ਦਿੰਦੇ। ਤੇ ਸਾਰੇ ਜਿਹੜੇ ਤਿਆਰੀ ਆ ਉਹ ਸੰਗਮਰਮਰ ਦੇ ਪੱਥਰਾਂ ਪੱਥਰਾਂ ਨਾਲ ਕੀਤੀ ਗਈ ਆ। ਇੱਥੇ ਵੀ ਆ ਉਹਦੇ ਓਏ ਉਸ ਟਾਈਮ ਤੇ ਦੇਖ ਲਾ ਕਿੰਨਾ ਸੋਹਣਾ ਦੇਖ ਲੱਗਦਾ। ਜਿਹੜਾ ਹੁਕਮ ਆ ਉਸ ਸਾਈਡ ਜਿਹੜਾ ਹੈ ਉਹ ਸੁਣਾਇਆ ਜਾਂਦਾ ਸੀ। ਤੁਸੀਂ ਦੇਖ ਸਕਦੇ ਹੋ ਜਿਹੜਾ ਮੈਂ ਤੁਹਾਨੂੰ ਪਿੱਛੇ ਦਿਖਾ ਕੇ ਆਇਆ, ਆਪਣਾ ਉਹ ਨਿੱਜੀ ਜਿਹੜੇ ਆਪਣੇ ਕਾਰਜ ਸੀ ਉਹ ਇੱਥੇ ਸੰਪੂਰਨ ਕਰਦੇ ਸੀ। ਮੈਂ ਪਹਿਲਾਂ ਥੋੜ੍ਹਾ ਲਿਟਲ ਬਿਟ ਕਨਫਿਊਜ਼ ਹੋ ਗਿਆ ਸੀਗਾ। ਦੀਵਾਨ ਏ ਖਾਸ ਜਿਹੜਾ ਆ ਆਹ ਆ ਮੁਗਲ ਅੰਪਾਇਰ ਖਾਸ ਮਹਿਮਾਨ ਹੁੰਦੇ ਸੀ, ਉਹਨਾਂ ਨਾਲ ਜਿਹੜੀ ਮੁਲਾਕਾਤ ਆ ਖਾਸ ਦਰਬਾਰ ਇੱਥੇ ਕਰਦੇ ਹੁੰਦੇ ਸੀ। ਦਰਬਾਰ ਏ ਖਾਸ ਦੇ ਸਾਹਮਣੇ ਹੀ ਹਮਾਮ, ਹਮਾਮ ਮੀਨਸ ਜਿਹੜਾ ਆ ਮੁਗਲ ਅੰਪਾਇਰ ਜਿਹੜੇ ਰਾਜੇ ਆ ਉਹਨਾਂ ਦਾ ਇਸ਼ਨਾਨ, ਸ਼ਾਹੀ ਇਸ਼ਨਾਨ ਘਰ, ਨਹਾਉਣ ਦਾ ਜਿਹੜਾ ਸਥਾਨ ਆ ਜਿਹੜਾ ਬਹੁਤ ਸ਼ਾਹੀ ਹੁੰਦਾ ਸੀਗਾ, ਉਹ ਆਹ ਆ। ਅਸੀਂ ਖੜ੍ਹੇ ਹਾਂ ਜੀ ਮੋਤੀ ਮਸਜਿਦ, ਜਿਹੜੀ ਔਰੰਗਜ਼ੇਬ ਨੇ ਬਣਾਈ ਸੀ ਆਪਣੇ ਨਿੱਜੀ ਉਪਯੋਗ ਦੇ ਲਈ, ਸਾਹਮਣੇ ਆ ਜੀ ਸਾਡੇ। ਚਲੋ ਚਲੀਏ ਜੀ ਆਪਾਂ ਵਾਪਸ ਉੱਧਰ ਨੂੰ। ਇੱਧਰ ਜੀ ਬਹੁਤ ਘੁੰਮ ਕੇ ਜਾਣਾ ਪੈਣਾ ਜੀ, ਤੇ ਆ ਇੱਥੋਂ ਹੀ ਸ਼ੋਰਟਕੱਟ ਆ। ਲਓ ਜੀ ਘੁੰਮ ਲਿਆ ਆਪਾਂ ਲਾਲ ਕਿਲ੍ਹਾ, ਹੁਣ ਚੱਲੇ ਆਪਾਂ ਕਿੱਥੇ ਜਾਣਾ? ਚਾਂਦਨੀ ਚੌਕ ਕੋਲ ਲਾਹੌਰੀ ਦਰਵਾਜ਼ਾ। ਸਾਹਮਣੇ ਤੁਸੀਂ ਬਾਜ਼ਾਰ ਦੇਖ ਰਹੇ ਹੋ, ਯਾਨੀ ਛੱਤਾ ਬਾਜ਼ਾਰ ਕਿਹਾ ਜਾਂਦਾ ਜੀ ਸਾਹਮਣੇ ਜਿਹੜਾ ਲਾਹੌਰੀ ਦਰਵਾਜ਼ੇ ਦੇ ਐਂਟਰ ਹੁੰਦੇ ਸਾਰ ਹੀ। ਲਓ ਵੀ ਚਲੀਏ ਹੁਣ ਚਾਂਦਨੀ ਚੌਕ ਵੱਲ ਨੂੰ ਤੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਦਰਸ਼ਨ ਵੀ ਕਰਨੇ ਆ। ਅੱਜ ਟਾਈਮ ਬਹੁਤ ਹੋ ਗਿਆ। ਟਾਈਮ ਕਿੰਨਾ ਹੋਇਆ?
ਛੇ ਸਾਢੇ ਛੇ।
ਕੀ ਰੇਟ ਆ ਇਹਦਾ? ਕੀ ਪ੍ਰਾਈਸ ਹੈ? डेढ़ सौ की दो। डेढ़ सौ की दो? ਹਾਂਜੀ ਯਾਰ, ਡੇਢ ਸੌ ਦੀਆਂ ਦੋ। ये लो बड़ा कितने लेना? ये मिल गई है ये, ये पगड़ी में। हाँ ये दिखाना।
ਬਸ ਆਹੀ ਫਰੇਮ ਲੈਣਾ।
फ्रेम यही ज्यादा मिल जाता नहीं है। ये डेढ़ सौ का एक है। डेढ़ सौ का एक है। गिलास
ਆਹ ਤੇ ਬਰੀਕ ਫਰੇਮ ਰਹਿਣ ਦੇ, ਘਟਾ ਹੀ ਹੈ।
देखो देखो दिखाओ कितना करो। नहीं नहीं यार, नहीं लगेगा, नहीं पकड़ के बीच में टूट जाएगा,
ऊपर से ही लगा लो जब तक फिलहाल मैं लगा देता हूँ।
पिंकी हो जाएगी ना। नहीं लगेगी ना, मेरे को पता है ना,
थोड़ा आराम से लगाना पड़ेगा, तो टाइम लगेगा।
टाइम लगेगा ना।
सही है।
ऐसा है मेरे पास दो, मैं देख रहा था अगर पसंद आ जाए। ओए ਆ ਚੁੱਕੇ ਸੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੇ ਦਰਸ਼ਨ ਕਰਦੇ ਆ। ਪਹਿਲਾਂ ਚਾਂਦਨੀ ਚੌਂਕ ਦਾ ਬਾਜ਼ਾਰ ਘੁੰਮਿਆ।
ਨਾਨਕ ਤਿਨ ਵਰ ਜਾਸੀ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ।
ये डेढ़ सौ आगे सौ।
ਆ ਸੌ ਆ ਡੇਢ ਸੌ ਨਾ ਜੀਪ ਵਾਲਾ ਕੱਢਿਓ ਇੱਕ ਹੈ ਇੱਥੇ ਹੈ ਨਹੀਂ ਕੋਈ ਵੀ, ਸੌ ਵਿੱਚ ਵੀ ਹੈ ਨਹੀਂ।
जी पला कोई जी पला दोस्तों।
ਆ ਲਿਆ ਵੀ। ਗਾਈਸ, ਅੱਜ ਦਾ ਵਲੋਗ ਕਰਦੇ ਹਾਂ ਇੱਥੇ ਹੀ ਐਂਡ। ਹੋਪ ਕਰਦੇ ਤੁਹਾਨੂੰ ਵਧੀਆ ਲੱਗੂਗਾ। ਜੇ ਵਧੀਆ ਲੱਗੇ ਤਾਂ ਕਰਿਓ ਲਾਈਕ, ਮੈਂ ਸ਼ੇਅਰ, ਸਬਸਕ੍ਰਾਈਬ। ਬਾਕੀ ਮਿਲਦੇ ਹਾਂ ਐਵੇਂ ਕਿਸੇ ਹੋਰ ਵਲੋਗ 'ਚ, ਕਿਸੇ ਨਵੇਂ ਕੰਟੈਂਟ ਨਾਲ, ਕਿਸੇ ਨਵੀਂ ਜਗ੍ਹਾ ਨਾਲ। ਓਨੇ ਟਾਈਮ ਲਈ ਬਾਏ ਬਾਏ, ਰੱਬ ਰਾਖਾ।